23 ਸਾਲ ਦੀ ਉਮਰ ਦੀ ਜਗਪਾਲ ਸਿੰਘ ਨੌਂ ਦੀ ਕੀ ਕੰਮ ਕਰਦਾ ਕੰਪਨੀ ਹੇੜਾ ਦਾ ਤਿੰਨ ਕੀ ਇਹ ਜੀ ਬਸ ਮੇਰੇ ਪਰਮਨਾਲ ਥੋੜਾ ਜਿਹਾ ਬਸ ਆਪ ਜੋ ਘਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ ਧੀਆ ਦੋ ਕੁੜੀਆਂ ਧੀਆ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਟੀ ਅਸੀਂ ਨੇ ਉਹ ਤਾਂ ਲੈਤਾ ਰਿਖਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆਖਰ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਰਹਿਨੇ ਆਪਾਂ ਇੱਕ ਜਮਾਰੀ ਸਾਰੇ ਘਰੇ ਹਾਂਜੀ ਘਰੇ ਅੰਦਰ ਮਾਰਦੇ ਕਰ ਹੋਰ ਕੌਣ ਕੌਣ ਸੀ ਤੁਸੀਂ ਅਸੀਂ ਤਾਂ ਇਹ ਮੈਂ ਬੱਕਰੀਆਂ ਲੈ ਕੇ ਗਿਆ ਹਾਂ ਜੀ ਘਰੇ ਇੱਕ ਮੇਰੇ ਘਰ ਵਾਲੀ ਤੇ ਇੱਕ ਮਰਾ ਮੁੰਡਾ ਤੇ ਦੂਜਾ ਹੈਗਾ ਜੀ ਉਹ ਅੰਦਰ ਚਾਹ ਪੀਂ ਜਾਂਦਾ ਜੀ ਉਹਨੇ ਆ ਕੇ ਬਾਹਰ ਜਹਾਕ ਮਾਰੀ ਹੈ ਆਪਦੀ ਕੁੜੀ ਨੂੰ ਉਹ ਪੰਦਰ ਰੱਬੇ ਨੂੰ ਫੋਨ ਕਰਕੇ ਸੱਦਿਆਗਾ ਬਾਈ ਜਦੋਂ ਹਾਕ ਮਾਰੀ ਉਹ ਦੀ ਬਾਹਰ ਆ ਗਈ ਤੇ ਮੇਰੇ ਘਰ ਨੂੰ ਪੁੱਠਾ ਸਿੱਧਾ ਬੋਲਣ ਲੱਗੀ ਜੀ ਉਹਨੂੰ

ਸਾਹਮਣੇ ਚੁਗਲੋ ਕਿੰਦਾ ਦੀ ਕਾਰਵਾਈ ਚੱਲਦੀ ਹੈ ਬਾਜੀ ਅਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਬਾ ਉਹ ਨਾਂ ਦੇਖ ਲੇ ਅਜੇ ਕੋਈ ਕਾਰਵਾਈ ਦੇ ਬਿਆਨ ਹੋ ਨਹੀਂ ਅਜੇ ਬਿਆਨ ਹੋਗੇ ਬਰਾਬਰ ਬਰਾਦਰ ਮੈਂ ਰਿਸ਼ਤਾ ਮੈਂ ਕਰਾਇਆ ਸੀ ਜੇ ਗੱਲ ਕੀ ਹੋਈ ਹੈ ਜੀ ਦੇਖੋ ਕੁੜੀਆ ਨੂੰ ਲੈਣ ਆਏ ਕਿ ਇਹਨਾਂ ਨੇ ਆਖਿਆ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲੈ ਗਈ ਤੇ ਉਹਨਾਂ ਨੇ ਸੁਣੀ ਨਹੀਂ ਜੇ ਤੋਂ ਬਾਅਦ ਚ ਮੇਰੇ ਕੋਲ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਮਿਹੜੀ ਚੱਕ ਲੈ ਜੀ ਵੀ ਬਹੁਤ ਮਾਰਾ ਕਰਕੇ ਉਹ ਐਡੀ ਬੈਣ ਸੀ ਨਹੀਂ ਬੱਚੇ ਜੀ ਉਹ ਜੀ ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਬੈਲਡ ਦਾ ਕੰਮ ਕਰਦਾ ਜੀ ਮਿਹਨਤ ਮਿਹਨਤਦਾਰੀ ਕੀਤਾ ਜਾਨੀ ਕਿ ਲੜਾਈ ਵਾਲਾ ਤਾਂ ਉਹਨਾਂ ਦੇ ਨਾਲ ਹੀ ਨਹੀਂ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰ ਦਾ ਨਾਮ ਕੀ ਆ ਮਤ ਉਹਨਾਂ ਦਾ ਨਾਮ ਤਾਂ ਚਮਕੌਰ ਸਿੰਘ ਕਹਿੰਦੇ ਨੇ ਪਿੰਡ ਚੋਂ ਉੱਥੇ ਕਹਿੰਦੇ ਨੇ ਗੁਰੂ ਦਾ ਉਹ ਕਿਲੇ ਪਿੰਡ ਦੇ ਨੇ ਜੀ ਮੈਂ ਮੈਂ ਇਹ ਰਸਤਾ ਕਰਾਏ ਹਾਂ ਕਿਹ ਰਸਤਾ ਹਾਂ ਜੀ ਮੈਂ ਰਸਤਾ ਕਰਾ ਰਿਹਾ ਹਾਂ ਉਹ ਇਹ ਗੁੜੀਆਂ ਬੇਸੀ ਜੀ ਇਹ ਗੁੜੀਆਂ ਨੂੰ ਲੈ ਕੇ ਸੰਦੂਰ ਆਏ ਹੋਏ ਠੀਕ ਸੀ ਸ਼ੀਸ਼ੂ ਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਰੋਲੀ ਬੱਜੀ ਆ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਂ ਜੀ ਐਂ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹਿੰਦੇ ਵੀ ਤੂੰ ਉੱਥੇ ਲੈ ਜਾ ਉਹ ਬੇਟਾ ਇੱਥੇ ਲੈ ਕੇ ਆਇਆ ਸੀ ਮਾਂ ਗਰੋ ਪਤਾ ਨਹੀਂ ਗੁੜੀਆਂ ਨੇ ਫੋਨ ਕਰਿਆ ਹੋਊ ਜੀ ਦੇਖੋ ਕੋਲੇ ਨਹੀਂ ਸੀ ਅਸੀਂ ਤਾਂ ਵੀ ਮੈਨੂੰ ਲੈ ਜਾਓ ਆ ਕੇ ਪੁੱਤਰੋ ਬੱਚੇ ਨੂੰ ਫੋਨ ਕਰਕੇ ਬੁਲਾਇਆ ਕੋ ਦੂਜੀ ਬੇਟੀ ਦਾ ਰਿਸ਼ਤਾ ਲੈਣੇ ਕੋ ਕਹਿੰਦਾ ਵੀ ਮੈਂ ਲੈਂਦਾ ਨਹੀਂ ਕਿਉਂਕਿ ਆਸਤੀ ਜਨਾਨੀ ਜਿਹੜੀ ਉਹਦੇ ਘਰ ਦੇਦੀ ਉਹਦਾ ਮੈਰਿਜ ਉਹਨੂੰ ਦੁਬਾਰੇ ਹੋਈ ਠੀਕ ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਤੇ ਸਰ ਕੱਲ ਸਾਨੂੰ ਕੋਈ 4:3 ਦੇ ਕਰੀਬ ਕਨਫਰਮੇਸ਼ਨ ਮਿਤੀ ਕਿ ਜਪਾਲ ਸਿੰਘ ਨੂੰ ਫਕੜਾ ਸੌਂਤ ਮੱਖਣ ਸਿੰਘ ਮਡੇਰ ਕਲਾ ਰੋਡ ਵਾਸੀ ਲੋਗਵਾਲ ਦੀ ਗਨਸ਼ਾਟ ਨਾਲ ਡੈਥ ਹੋ ਸਿਰੋਤਵਾਦ ਦਾ ਮਿਸਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸਐਚਓ ਸਾਹਿਬ ਕੋਲ ਇੰਸਟਰੈਕਟਰ ਜਤਿੰਦਰਪਾਲ ਜੀ ਕੋਲ ਮੁੱਖ ਅਫਸਰ ਠਾਣਾ ਨਗਰੂਪੁਰ ਸਟੇਟਮੈਂਟ ਲਖਾਈ ਕਿ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਰਮਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਰਿਹਾ ਹੈ गाइस ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤੁਮ ਮੈਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ ਉਹਦਾ ਫਾਦਰ ਸੋਮਖ ਸਿੰਘ ਆ ਗਿਆ ਉਹਦੇ ਘਰ ਵਾਲੀ ਇਹਨਾਂ ਗੱਲ ਦੀ ਸਰਮਖ ਸਿੰਘ ਸਰਮਖ ਸਿੰਘ ਉਹ ਦੇ ਘਰ ਵਾਲੀ ਮਨਦੀਪਪੁਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫਿਰ ਡਿਸਪਿਊਟ ਹੋ ਗਿਆ ਕੁੱਤੂਮਵੇਂ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਇਹ ਦਾ ਇਹ ਜਿਹੜੇ ਨੇ ਸਰਮਖ ਸਿੰਘ ਹੈ ਆਪਣੇ ਚੀਬਾਸੀ ਚੀਮਾ ਇਹਨੇ ਉਹਦੇ ਗੈਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੂਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਕਿ ਜਿਹੜਾ ਵਿਕਲ ਸਿੰਘ ਹੈ ਪੁਫ ਕਾਲਾ ਤੇ ਦੀ ਮੌਕੇ ਤੇ ਅਟਤੀ ਸਪੋਰ 830 ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੇ ਜੀ ਕਾਰਵਾਈ ਕੀ ਮਕਦਮਾ ਨੰਬਰ 155 ਅੰਡਰ ਸੈਕਸ਼ਨ 103 100 ਕਾਰਜਾਂ ਨੂੰ ਕਾਰਟ ਜੇਮਨ 2 VNS 25 27 5459 ਉਹ ਥਾਣਾ ਲੰਗਾਂ ਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਹੁਣ ਐਸਐਚਓ ਸਾਹਿਬ ਰਿਪੋਰਟ ਤੋਂ ਦਰਵਾਜ਼ਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ ਜਲਦੀ ਗ੍ਰਿਫਤਾਰ ਕਰਨਗੇ